ਹਲਕਾ ਰਾਮਪੁਰਾ ਦੀ ਗੱਲ ਕਰੀਏ ਤਾਂ ਪਾਰਟੀ ਇੱਕ ਹੈ, ਕੈਂਡੀਡੇਟ ਦੋ, ਉਮੀਦਵਾਰ ਦੋ ਦਿਖ ਰਹੇ ਨੇ ਇਸ ਵਾਰ। ਹਲਕਾ ਰਾਮਪੁਰਾ ਵਾਸੀ ਦੱਸਣ ਕਿ ਕਿਹਨੂੰ ਟਿਕਟ ਆ ਜਿਹੜੀ ਉਹ ਮਿਲਣੀ ਚਾਹੀਦੀ ਹੈ। ਇੱਕ ਪਾਸੇ ਤਾਂ ਕਹਿ ਦਈਏ ਪੁਰਾਣੇ ਗੁਰਪ੍ਰੀਤ ਸਿੰਘ ਕਾਂਗੜ, ਉਹ ਵੀ ਲਗਾਤਾਰ ਚਰਚਾਵਾਂ ਦੇ ਵਿੱਚ ਨੇ, ਮਿਲ ਰਹੇ ਨੇ ਲੋਕਾਂ ਨੂੰ, ਔਰ ਦੂਜੇ ਪਾਸੇ ਦੇਖੀਏ ਤਾਂ ਜਸ਼ਨਪ੍ਰੀਤ jashandeepsinghchahal, ਨਵਾਂ ਚਿਹਰਾ। ਪਰ ਲੋਕਾਂ ਦੀ ਡਿਮਾਂਡ ਆ ਜਿਹੜੀ, ਜੇ ਗੱਲ ਕਰੀਏ ਤਾਂ ਨਵੇਂ ਚਿਹਰੇ ਵੱਲ ਜ਼ਿਆਦਾ ਜਿਹੜੀ ਢੁਕਦੀ ਆ ਰਹੀ ਹੈ ਲਗਾਤਾਰ, ਕਿ ਨਵੇਂ ਚਿਹਰੇ ਨੂੰ ਮੌਕਾ ਦੇਣਾ ਚਾਹੀਦਾ। ਇਸੇ ਤਰ੍ਹਾਂ ਹੀ ਰਾਜਾ ਵੜਿੰਗ ਨੇ ਵੀ ਕੁਝ ਸਮਾਂ ਪਹਿਲਾਂ ਇੱਕ ਬਿਆਨ ਦਿੱਤਾ ਸੀ ਰਾਜਾ ਵੜਿੰਗ ਨੇ ਕਿ ਕਾਂਗਰਸ ਦੇ ਵਿੱਚ ਅਸੀਂ ਇਸ ਵਾਰ ਬਹੁਤ ਸਾਰੇ ਜਿਹੜੇ ਅਸੀਂ ਨਵੇਂ ਚਿਹਰੇ ਲੈ ਕੇ ਆਵਾਂਗੇ, ਕਿ ਨਵੇਂ ਚਿਹਰੇ ਨੂੰ ਲੋਕ ਵੋਟ ਪਾ ਕੇ ਖੁਸ਼ ਨੇ, ਨਵੇਂ ਚਿਹਰੇ ਦੀ ਪਛਾਣ ਵੀ ਬਣਦੀ ਹੈ, ਕਿ ਸਾਡੀ ਕੋਸ਼ਿਸ਼ ਰਹੂਗੀ। ਰਾਜਾ ਵੜਿੰਗ ਦਾ ਇਹ ਬਿਆਨ ਸੀ ਕਿ ਨਵੇਂ ਚਿਹਰੇ ਅਸੀਂ ਇਸ ਵਾਰ ਬਹੁਤ ਸਾਰੇ ਜਿਹੜੇ ਅਸੀਂ ਨਵੇਂ ਚਿਹਰੇ ਲੋਕਾਂ ਸਾਹਮਣੇ ਲੈ ਕੇ ਆਵਾਂਗੇ ਕਾਂਗਰਸ ਦੇ, ਕਿ ਨਵੀਂ ਪੀੜ੍ਹੀ ਨੂੰ ਵੀ ਮੌਕਾ ਮਿਲਣਾ ਚਾਹੀਦਾ, ਕਿ ਪੁਰਾਣਿਆਂ ਨੇ ਵੀ ਵਿੱਚ ਬਹੁਤ ਸਾਰੀਆਂ ਗਲਤੀਆਂ ਪੁਰਾਣਿਆਂ ਤੋਂ ਵੀ ਹੋਈਆਂ ਨੇ, ਲੋਕਾਂ ਦੇ ਕੰਮ ਸਿਰੇ ਨਹੀਂ ਚਾੜ੍ਹੇ, ਉਹਨਾਂ ਦੇ ਸੁੱਖ ਦੁੱਖ ਦੇ ਵਿੱਚ ਨਹੀਂ ਸ਼ਰੀਕ ਹੋਏ ਜਾ ਕੇ, ਕਿ ਆਪਦੀ ਲੋੜ ਮੁਤਾਬਕ ਹੀ ਮਿਲਦੇ ਨੇ। ਵਰਕਰਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਵੀ ਭੱਜ ਦੌੜ ਜਿਹੜੀ ਸ਼ੁਰੂ ਹੋ ਚੁੱਕੀ ਹੈ। ਬਹੁਤ ਸਾਰੇ ਪੁਰਾਣੇ ਵਰਕਰ ਵੀ ਸ਼ਾਇਦ ਨਵੇਂ ਚਿਹਰਿਆਂ ਨਾਲ ਜੁੜਨ ਲਈ ਤਤਪਰ ਨੇ, ਉਹ ਵੀ ਚਾਹੁੰਦੇ ਨੇ ਕਿ ਨਵਾਂ ਚਿਹਰਾ ਆਵੇ, ਨਵੇਂ ਚਿਹਰੇ ਦੇ ਨਾਲ ਜੁੜੀਏ। ਜਿਹੜੇ ਪੁਰਾਣੇ ਕਹਿ ਦਈਏ ਚਿਹਰਿਆਂ ਦੇ ਨਾਲ ਉਹ ਜਾਂਦੇ ਨੇ ਕਿਤੇ ਪਾਸੇ, ਕੋਈ ਰੂਟ ਰੱਖਦੇ ਨੇ ਜਾਂ ਗੇੜਾ ਕੱਢਣ ਦੀ ਸੋਚਦੇ ਨੇ, ਲੋਕਾਂ ਦੇ ਨਾਲ ਵਿਚਰੀਏ, ਤਾਂ ਉਹਨਾਂ ਨੂੰ ਨਿਰਾ- ਨਿਰਾਸ਼ਾ ਜਤਾਉਣੀ ਪੈਂਦੀ ਹੈ, ਕਿ ਨਿਰਾਸ਼ਾ ਹੀ ਹੱਥ ਲੱਗਦੀ ਹੈ, ਕਿਉਂਕਿ ਲੋਕਾਂ ਦੇ ਸਵਾਲ ਬਹੁਤ ਹੁੰਦੇ ਨੇ ਕਿ ਤੁਸੀਂ ਪਹਿਲਾਂ ਇੰਨਾ ਚਿਰ ਐਮ ਐਲ ਏ ਰਹਿ ਗਏ, ਤੁਸੀਂ ਵੀ ਰਹੇ ਸੀ ਐਮ ਐਲ ਏ, ਤੁਸੀਂ ਆਹ ਕੰਮ ਕਿਉਂ ਨਹੀਂ ਕਰਾਏ। ਲੋਕਾਂ ਦੇ ਬਹੁਤ ਸਾਰੇ ਸਵਾਲ ਆ ਜਿਹੜੇ ਉਹ ਹੁੰਦੇ ਨੇ, ਉਹਨਾਂ ਗੱਲਾਂ ਜਿਹੜੇ ਲੋਕਾਂ ਦੇ ਸਵਾਲ ਨੇ ਉਹਨਾਂ ਦੇ ਜਵਾਬ ਆ ਜਿਹੜੇ ਉਹ ਫਿਰ ਨਹੀਂ ਹੁੰਦੇ ਵਰਕਰਾਂ ਕੋਲੇ। ਇਸੇ ਲਈ ਬਹੁਤ ਸਾਰੇ ਵਰਕਰ ਵੀ ਨਾਰਾਜ਼ ਨੇ। ਸਾਰੀਆਂ ਪਾਰਟੀਆਂ ਦੇ ਲਾ ਲਈਏ ਤਾਂ ਬਹੁਤ ਸਾਰੇ ਵਰਕਰ ਆ ਜਿਹੜੇ ਉਹ ਵੀ ਨਵੇਂ ਚਿਹਰਿਆਂ ਦੇ ਨਾਲ ਜੁੜਨਾ ਚਾਹੁੰਦੇ ਨੇ। ਜੇ ਨਵੇਂ ਚਿਹਰਿਆਂ ਦੀ ਗੱਲ ਕਰੀਏ ਤਾਂ ਨਵੇਂ ਚਿਹਰੇ ਵੀ ਉੱਭਰ ਕੇ ਸਾਹਮਣੇ ਆ ਰਹੇ ਨੇ, ਪਰ ਕਾਰਨ ਕੀ ਦੱਸਿਆ ਜਾ ਰਿਹਾ ਹੈ? ਲੋਕਾਂ ਦਾ ਕਹਿਣਾ ਕਿ ਉਹ ਪੁਰਾਣੇ ਜਿਹੜੇ ਨਵੇਂ ਚਿਹਰੇ ਹੁੰਦੇ ਨੇ, ਉਹ ਜਿਹੜੇ ਪੁਰਾਣੇ ਜਿਹੜੇ ਆਪਾਂ ਖੁੰਡ ਕਹਿ ਦਈਏ ਉਹਨਾਂ ਦੇ ਨਾਲ ਜਿਹੜੇ ਵਿਛੜੇ ਹੋਏ ਵਰਕਰ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਆ ਜਾਂਦੇ ਨੇ। ਉਹ ਫਿਰ ਨਾ ਤਾਂ ਉਹ ਅੱਗੇ ਕੋਈ ਗੱਲ ਅੱਗੇ ਕਾਰਵਾਈ ਕਰਾਉਂਦੇ ਨੇ ਜਾਂ ਗੱਲਬਾਤ ਕਰਾਉਂਦੇ, ਨਵੇਂ ਹੋਰ ਵਰਕਰਾਂ ਦੇ ਨਾਲ ਜਾਂ ਹੋਰ ਬੰਦਿਆਂ ਦੇ ਨਾਲ ਜਿਹੜੀ ਵਾਰਤਾਲਾਪ ਆ ਉਹ ਘੱਟ ਕਰਾਉਂਦੇ ਨੇ। ਕਿ ਨਵੇਂ ਚਿਹਰਿਆਂ ਨੂੰ ਚਾਹੀਦਾ ਕਿ ਉਹ ਨਵੇਂ ਹੀ ਬੰਦੇ ਲੱਭਣ, ਨਾ ਕਿ ਪੁਰਾਣੇ ਬੰਦੇ ਚੱਕਣ। ਉਹਨਾਂ ਕੋਲ ਲਿਸਟ ਵੀ ਆਪਾਂ ਜੇ ਕਹਿ ਸਕਦੇ ਲੰਮੀ ਹੋਊਗੀ, ਪਰ ਉਹ ਵਾਰਤਾਲਾਪ ਉਹਨਾਂ ਦੀ ਉਹਨਾਂ ਦੇ ਨਾਲ ਉਨੀ ਨਹੀਂ ਹੈਗੀ। ਕਿ ਨਵੇਂ ਚਿਹਰਿਆਂ ਨੂੰ ਚਾਹੀਦਾ ਕਿ ਉਹ ਨਵੇਂ ਹੀ ਜਿਹੜੇ ਵਰਕਰ ਆ ਗਏ ਕਿਸੇ ਵੀ ਪਾਰਟੀ ਦੇ, ਜੇ ਨਵਾਂ ਚਿਹਰਾ ਕਿਸੇ ਪਾਰਟੀ ਵੱਲੋਂ ਅਨਾਉਂਸ ਵੀ ਹੁੰਦਾ ਤਾਂ ਉਹਨਾਂ ਨੂੰ ਚਾਹੀਦਾ ਕਿ ਨਵੇਂ ਚਿਹਰੇ ਹੀ ਅੱਗੇ ਆਉਣ। ਹੁਣ ਰਾਮਪੁਰਾ ਵਾਸੀ ਦੱਸਣ ਕਮੈਂਟ ਕਰਕੇ, ਹਲਕਾ ਰਾਮਪੁਰਾ ਵਾਸੀ, ਕਿ ਕਾਂਗਰਸ ਦੇ ਵਿੱਚੋਂ ਕਿਹਨੂੰ ਚਾਹੀਦਾ ਕਿ ਟਿਕਟ ਆ ਜਿਹੜੀ ਮਿਲਣੀ ਚਾਹੀਦੀ ਹੈ। jashandeepsinghchahal ਨਵਾਂ ਚਿਹਰੇ ਦੀ ਡਿਮਾਂਡ ਆ ਜਿਹੜੀ, ਲੋਕ ਵੀ ਕਹਿ ਰਹੇ ਨੇ ਕਿ ਨਵਾਂ ਚਿਹਰਾ ਦੇਖਣਾ ਚਾਹੁੰਦੇ ਆ ਕਾਂਗਰਸ ਦਾ, ਜਾਂ ਗੁਰਪ੍ਰੀਤ ਸਿੰਘ ਕਾਂਗੜ ਨੂੰ ਟਿਕਟ ਮਿਲੇਗੀ। ਇਹ ਲੋਕ ਹੁਣ ਕਮੈਂਟਾਂ ਰਾਹੀਂ ਤੁਸੀਂ ਦੱਸ ਦਿਓ।